ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਬਾਰਕ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਅਤੀ ਸਤਿਕਾਰਯੋਗ ਸਤਸੰਗੀ ਜਨੋ, ਅਦਬ ਸਤਿਕਾਰ ਦੇ ਨਾਲ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਅਸੀਂ ਪਿਛਲੇ ਦਿਨਾਂ ਤੋਂ ਕਰਦੇ ਆ ਰਹੇ ਹਾਂ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਸਦਕਾ ਸੋਰਠ ਰਾਗ ਦਾ ਪਹਿਲਾ ਸ਼ਬਦ ਅਸੀਂ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਵਿਚਾਰਿਆ। ਦੂਜੇ ਸ਼ਬਦ ਦਾ ਮੂਲ ਪਾਠ ਆਪ ਸੰਗਤਾਂ ਨੇ ਰਲ ਮਿਲ ਕੇ ਸਰਵਣ ਕੀਤਾ ਤੇ ਆਪ ਵੀ ਸ਼ਬਦ ਨੂੰ ਪੜ੍ਹਿਆ। ਸਾਹਿਬ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਇਸ ਪਾਵਨ ਸ਼ਬਦ ਨੂੰ ਵਿਚਾਰੀਏ, ਸਮਝੀਏ। ਸ਼ਬਦ ਦੀ ਆਰੰਭਤਾ ਹੈ ਸੋਰਠ ਮਹਿਲਾ ਨੌਵਾਂ, ਸੋਰਠ ਰਾਗ ਦਾ ਨਾਮ। ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਇਹ ਪਾਵਨ ਬਾਣੀ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ, ਮਨ ਕੀ ਮਨ ਹੀ ਮਾਹਿ ਰਹੀ। ਇਹਦੇ ਸਿੱਧੇ ਜਿਹੇ ਅਰਥ ਹਨ, ਮਨ ਦੀ ਮਨ ਦੇ ਵਿੱਚ ਹੀ ਰਹਿ ਗਈ। ਆਮ ਤੌਰ ਤੇ ਅਸੀਂ ਇਹ ਆਪਣੀ ਬੋਲੀ ਦੇ ਵਿੱਚ ਵੀ, ਪੰਜਾਬੀ ਦੇ ਵਿੱਚ ਇਹ ਲਫ਼ਜ਼ ਵਰਤਦੇ ਹਾਂ ਕਿ ਮਨ ਦੀਆਂ ਮਨ 'ਚ ਹੀ ਰਹਿ ਗਈਆਂ। ਅੱਗੇ ਸਾਹਿਬ ਨੇ ਬਖਸ਼ਿਸ਼ ਕੀਤੀ, ਕੀ ਰਹਿ ਗਈ, ਕਿਹੜੀ ਗੱਲ ਰਹਿ ਗਈ ਮਨ ਦੀ ਮਨ ਦੇ ਵਿੱਚ? ਹਜ਼ੂਰ ਕਹਿੰਦੇ, ਨਾ ਹਰ ਭਜੇ ਨਾ ਤੀਰਥ ਸੇਵੇ। ਤੇ ਤੀਰਥ ਦਾ ਅਰਥ ਪੋਜ਼ਿਟਿਵ ਪੱਖ ਤੋਂ ਹੈ, ਤੀਰਥ ਨਹਾਵਣ ਜਾਓ, ਤੀਰਥ ਨਾਮ ਹੈ। ਚੋਟੀ ਕਾਲ ਗਹੀ, ਚੋਟੀ ਦਾ ਅਰਥ ਹੈ ਸਿਰ ਤੇ ਆ ਕੇ ਕਾਲ ਬਹਿ ਗਿਆ। ਉਹਦਾ ਚੋਟੀ ਦਾ ਅਰਥ ਹੁੰਦਾ ਬੋਦੀ, ਜਿੱਦਾਂ ਪਿੱਛੇ ਬੋਦੀ ਰੱਖ ਲੈਂਦੇ ਆ। ਇਹਨੂੰ ਇੱਕ ਹੋਰ ਪੱਖ ਸਤਿਗੁਰੂ ਨੇ ਇਹਦੇ ਰੂਪ ਦਾ ਦੂਜੇ ਰੂਪ ਦੇ ਵਿੱਚ ਬਿਆਨ ਕੀਤਾ ਸੀ, ਜਿੱਥੇ ਮਹਾਰਾਜ ਪਾਤਸ਼ਾਹ ਜੀ ਕਹਿੰਦੇ, ਜਿਉ ਜਮ ਆਏ ਕੇਸ ਗਹਿ ਪਟਕੇ, ਜਦੋਂ ਜਮ ਜਮਾਂ ਨੇ ਆ ਕੇ ਤੈਨੂੰ ਕੇਸਾਂ ਤੋਂ ਫੜ ਲੈਣਾ। ਹੁਣ ਇੱਥੇ ਮਹਾਰਾਜ ਨੇ ਸਿੱਧੀ ਜਿਹੀ ਗੱਲ ਕੀਤੀ ਵੀ ਮੌਤ ਜਿਹੜੀ ਉਹ ਉਹਨੇ ਆ ਕੇ ਮੈਨੂੰ ਵਾਲਾਂ ਤੋਂ ਫੜ ਲਿਆ ਤੇ ਜੋ ਮੈਂ ਕਰਨਾ ਚਾਹੁੰਦਾ ਸੀ ਉਹ ਮੈਂ ਕਰ ਹੀ ਨਹੀਂ ਪਾਇਆ। ਇਹ ਅੱਖਰੀ ਅਰਥ।
ਵੀ ਮਨ ਦੀ ਮਨ ਦੇ ਵਿੱਚ ਰਹਿ ਗਈ। ਬੰਦਾ ਸਾਰੀ ਜ਼ਿੰਦਗੀ ਸੋਚਦਾ ਰਹਿੰਦਾ ਵੀ ਮੈਂ ਬਸ ਇਹ ਕੰਮ ਪੂਰਾ ਹੋ ਜੇ, ਇਹ ਤੋਂ ਬਾਅਦ ਇਹ ਕਰਾਂਗਾ, ਇਹ ਕੰਮ ਪੂਰਾ ਹੋ ਜੇ ਇਹ ਤੋਂ ਬਾਅਦ ਬਾਣੀ ਪੜ੍ਹਾਂਗਾ, ਇਹ ਕੰਮ ਪੂਰਾ ਹੋ ਜੇ ਫਿਰ ਗੁਰਦੁਆਰੇ ਵੀ ਜਾਇਆ ਕਰਾਂਗਾ, ਇਹ ਕੰਮ ਪੂਰਾ ਹੋ ਜੇ ਤੇ ਫਿਰ ਮੈਂ ਪਾਠ ਵੀ ਕਰਾਂਗਾ, ਇਹ ਕੰਮ ਪੂਰਾ ਹੋ ਜੇ ਫਿਰ ਮੈਂ ਨਿਤਨੇਮ ਵੀ ਕਰਾਂਗਾ। ਬੜੀਆਂ ਸਾਰੀਆਂ ਬੰਦਾ ਪਲਾਨਿੰਗਾਂ ਕਰਦਾ ਹੈ। ਤੇ ਮਹਾਰਾਜ ਕਹਿੰਦੇ ਇਹੀ ਟਾਲਾ ਕਰਦੇ ਰਹੇ ਵੀ ਅੱਜ ਕਰਾਂਗੇ, ਭਲਕੇ ਕਰਾਂਗੇ, ਉਦੋਂ ਕਰਾਂਗੇ, ਉਦੋਂ ਕਰਾਂਗੇ। ਸੁਨੇਹਾ ਆਇਆ, ਕਾਲ ਸਿਰ ਤੇ ਆ ਕੇ ਬਹਿ ਗਿਆ ਤੇ ਜੋ ਕੁਝ ਮਨ ਦੇ ਵਿੱਚ ਸੀ ਉਹ ਮਨ ਦਾ ਮਨ ਦੇ ਵਿੱਚ ਹੀ ਰਹਿ ਗਿਆ, ਕੁਝ ਵੀ ਨਹੀਂ ਕਰ ਪਾਏ। ਤੁਸੀਂ ਵੇਖੋ, ਮੈਂ ਬੜੀ ਵਾਰ ਇਹ ਬਿਨੈ ਆਪ ਸੰਗਤਾਂ ਦੇ ਸਾਹਮਣੇ ਕਰਦਾ, ਹਰ ਬੰਦਾ ਭਾਵੇਂ ਜਿੰਨਾ ਮਰਜ਼ੀ ਬਿਜ਼ੀ ਲਾਈਫ ਦੇ ਵਿੱਚ ਅਸੀਂ ਜੀ ਰਹੇ ਹਾਂ, ਪਰ ਸਾਡੇ ਸਾਰਿਆਂ ਦੇ ਮਨ ਦੇ ਫੁਰਨੇ ਜ਼ਰੂਰ ਹੁੰਦੇ ਵੀ ਨਹੀਂ ਗੁਰਦੁਆਰੇ ਜਾਇਆ ਕਰਾਂਗੇ। ਕਿਸੇ ਵੀ ਬੰਦੇ ਨੂੰ ਪੁੱਛੋ, ਉਹ ਇਹ ਕਹਿੰਦਾ ਵੀ ਨਹੀਂ ਬਸ ਹੁਣ ਇਹ ਥੋੜ੍ਹਾ ਜਿਹਾ ਕੰਮ ਹੈ ਤੇ ਇਹ ਪੂਰਾ ਹੋ ਜੇ ਥੋੜ੍ਹਾ ਜਿਹਾ, ਤੇ ਥੋੜ੍ਹਾ ਜਿਹਾ ਬਿਜ਼ੀ ਚੱਲ ਰਹੇ ਹਾਂ ਤੇ ਇਹ ਕੰਮ ਜਿੱਦਾਂ ਹੀ ਪੂਰਾ ਹੁੰਦਾ ਤੇ ਫਿਰ ਅਸੀਂ ਆਇਆ ਕਰਾਂਗੇ ਜੀ, ਫਿਰ ਅਸੀਂ ਬਾਣੀ ਵੀ ਪੜ੍ਹਾਂਗੇ। ਫਿਰ ਕਹਿੰਦੇ ਵੀ ਹਜੇ ਤੁਸੀਂ ਵੇਖੋ ਪਿੱਛੇ ਜੇ ਮੈਂ ਬੜੀ ਵਾਰ ਜਦੋਂ ਸੰਗਤਾਂ ਨੂੰ ਮਿਲਦਾ ਮੈਂ ਬੇਨਤੀ ਕਰਦਾ ਹੁੰਦਾ ਵੀ ਭਾਈ ਆਇਆ ਕਰੋ, ਗੁਰਦੁਆਰਾ ਸਾਹਿਬ ਆਇਆ ਕਰੋ ਜ਼ਰੂਰ। ਤੇ ਉਹ ਰੱਟੇ ਰਟਾਏ ਜੇ ਸਾਰਿਆਂ ਦੇ ਆਨਸਰ ਹੁੰਦੇ ਆ। ਇਹ ਨਹੀਂ ਵੀ ਉਹਨਾਂ ਦਾ ਮਨ ਨਹੀਂ ਕਰਦਾ ਵੀ ਹਜੇ ਬੱਚਿਆਂ ਦੇ ਪੇਪਰ ਚੱਲ ਰਹੇ ਜੀ, ਪੇਪਰ ਨਿਬੜ ਜਾਣ ਤੇ ਫਿਰ ਆਵਾਂਗੇ। ਪੇਪਰ ਵੀ ਨਿਬੜ ਗਏ, ਹਜੇ ਛੁੱਟੀਆਂ ਤੇ ਚੱਲੇ ਹਾਂ, ਛੁੱਟੀਆਂ ਵੀ ਨਿਬੜ ਗਈਆਂ, ਹੁਣ ਬੱਚਿਆਂ ਦੇ ਸਕੂਲ ਸ਼ੁਰੂ ਹੋ ਗਏ ਤੇ ਇਹ ਤੇ ਨਿਬੜਦੇ ਹੀ ਨਹੀਂ। ਤੇ ਜਦੋਂ ਤੱਕ ਇਹ ਨਿਬੜਨਾ ਵਾਹਿਗੁਰੂ ਕਿਰਪਾ ਕਰੇ ਉਦੋਂ ਤੱਕ ਅਸੀਂ ਨਿਬੜ ਜਾਣਾ। ਵੀ ਜੋ ਕੁਝ ਅਸੀਂ ਖਤਮ ਕਰਨਾ ਚਾਹ ਰਹੇ ਹਾਂ ਨਾ, ਮੈਂ ਮਾਫੀ ਮੰਗ ਕੇ ਬੇਨਤੀ ਕਰਾਂ ਵੀ ਜੇ ਅਸੀਂ ਇਹ ਚਾਹ ਰਹੇ ਹਾਂ ਵੀ ਸਭ ਕੁਝ ਖਤਮ ਕਰਕੇ ਨਿਬੇੜ ਕੇ ਤਾਂ ਹੀ ਰੱਬ ਵਾਲੇ ਪਾਸੇ ਜੁੜਾਂਗੇ, ਤੇ ਇਹਨੇ ਨਹੀਂ ਨਿਬੜਨਾ, ਇਹਨੇ ਨਹੀਂ ਕਦੇ ਵੀ ਖਤਮ ਹੋਣਾ, ਕੰਮ ਨਹੀਂ ਮੁੱਕਣੇ। ਜਿਹੜੇ ਸਾਡੇ ਤੋਂ ਪਹਿਲਾਂ ਸੀ ਉਹ ਵੀ ਕੰਮ ਕਰਦੇ ਕਰਦੇ ਮੁੱਕ ਗਏ, ਕੰਮ ਮੁੱਕਿਆ ਹੀ ਨਹੀਂ, ਖਤਮ ਹੀ ਨਹੀਂ ਹੋਇਆ। ਅਸੀਂ ਕਰ ਰਹੇ ਹਾਂ ਤੇ ਅਸੀਂ ਕਰਦੇ ਕਰਦੇ ਅਸੀਂ ਵੀ ਨਿਕਲ ਜਾਣਾ ਤੇ ਇਹਨਾਂ ਨੇ ਖਤਮ ਨਹੀਂ ਹੋਣਾ। ਤੇ ਜਿਹੜੇ ਸਾਡੇ ਤੋਂ ਬਾਅਦ ਆਉਣ ਵਾਲੇ ਆ ਉਹ ਵੀ ਇਸੇ ਕਤਾਰ ਦੇ ਵਿੱਚ ਨੇ, ਉਹਨਾਂ ਨੇ ਵੀ ਕਰਦੇ ਰਹਿਣਾ ਤੇ ਕੰਮ ਉਹਨਾਂ ਦੇ ਵੀ ਨਹੀਂ ਮੁੱਕਣੇ। ਇਹ ਤੇ ਸਾਨੂੰ ਉਹਦੇ ਵਿੱਚੋਂ ਸਮਾਂ ਕੱਢ ਕੇ ਇੱਕ ਗੁਰੂ ਦੇ ਵਾਸਤੇ, ਮੈਂ ਬੜੀ ਵਾਰ ਬੇਨਤੀ ਕਰਦਾ ਹੁੰਦਾ ਵੀ ਤੁਸੀਂ ਵੇਖੋ ਸਾਡੇ ਕੋਲ ਹਰ ਕੰਮ ਵਾਸਤੇ ਸਮਾਂ ਟਾਲਾ ਪਤਾ ਕਿਸ ਕੰਮ ਵਾਸਤੇ ਕੀਤਾ ਜਾਂਦਾ ਵੀ ਜਿਹਦੇ ਬਿਨਾਂ ਸਰ ਰਿਹਾ ਹੋਵੇ, ਜਿਸ ਕੰਮ ਦੇ ਬਿਨਾਂ ਸਰ ਰਿਹਾ ਹੋਵੇ ਨਾ ਤੇ ਬੰਦਾ ਉਹਨੂੰ ਟਾਲ ਕੇ ਰੱਖਦਾ ਵੀ ਚੱਲ ਠੀਕ ਹੈ। ਮੈਂ ਪਿਛਲੇ ਦਿਨ ਹੀ ਬੇਨਤੀ ਕੀਤੀ ਸੀ, ਤੁਸ ਤੁਹਾਨੂੰ ਇਹੋ ਜਿਹੇ ਹਜ਼ਾਰਾਂ ਬੰਦੇ ਮਿਲ ਜਾਣਗੇ ਜਿਹੜੇ ਕਹਿਣਗੇ ਵੀ ਅਸੀਂ ਗੁਰਦੁਆਰੇ ਨਾਲ ਹਫ਼ਤੇ ਦੇ ਹਫ਼ਤੇ ਜਾਂਦੇ ਹਾਂ, ਮਹੀਨੇ ਦੇ ਮਹੀਨੇ ਜਾਂਦੇ, ਕਈ ਇਹੋ ਜਿਹੇ ਜਿਹੜੇ ਸਾਲ ਦੇ ਸਾਲ ਹੀ ਆਉਂਦੇ ਆ।
ਉਹ ਕਹਿੰਦੇ ਵੀ ਸਮਾਂ ਹੀ ਨਹੀਂ ਸਾਡੇ ਕੋਲ, ਟਾਈਮ ਹੀ ਨਹੀਂ, ਅਸੀਂ ਬਿਜ਼ੀ ਬੜੇ ਹਾਂ। ਤਾਂ ਉਹਨੂੰ ਪੁੱਛੋ ਵੀ ਰੋਟੀ ਕਦੋਂ ਖਾਧੀ ਸੀ? ਉਹ ਕਹਿੰਦਾ ਸਵੇਰੇ ਉੱਠ ਕੇ ਆਫਿਸ ਜਾਣ ਤੋਂ ਪਹਿਲਾਂ ਬ੍ਰੇਕਫਾਸਟ ਕਰਦੇ ਹਾਂ, ਲੰਚ ਨਾਲ ਲੈ ਕੇ ਜਾਂਦੇ ਹਾਂ ਤੇ ਆ ਕੇ ਡਿਨਰ ਕਰਦੇ ਹਾਂ। ਤਿੰਨੇ ਟਾਈਮ, ਇੱਕ ਟਾਈਮ ਭੁੱਲਿਆ? ਕੋਈ ਬੰਦਾ ਇੱਦਾਂ ਦਾ ਮਿਲਿਆ ਵੀ ਮੈਂ ਇੰਨਾ ਕੰਮ 'ਚ ਬਿਜ਼ੀ ਹਾਂ, ਹਫ਼ਤਾ ਹੋ ਗਿਆ ਤੇ ਰੋਟੀ ਨਹੀਂ ਖਾਧੀ? ਉਹਨੂੰ ਪਤਾ ਸਰਨਾ ਨਹੀਂ, ਜੇ ਇੱਕ ਦਿਨ ਵੀ ਨਾ ਖਾਧੀ ਤੇ ਨਹੀਂ ਸਰਨਾ, ਕੱਲ੍ਹ ਨਹੀਂ ਉੱਠਿਆ ਜਾਣਾ, ਕਿਉਂਕਿ ਉਹਦੇ ਬਿਨਾਂ ਸਰਨਾ ਨਹੀਂ, ਇਹਦੇ ਬਿਨਾਂ ਸਰੀ ਜਾ ਰਿਹਾ, ਤਾਂ ਕਰਕੇ ਉਹ ਸਕਿਪ ਹੋ ਗਿਆ, ਤਾਂ ਕਰਕੇ ਸਾਨੂੰ ਭੁੱਲ ਗਿਆ। ਜਿਸ ਦਿਨ ਇਹ ਅਹਿਸਾਸ ਹੋ ਗਿਆ ਵੀ ਇਹਦੇ ਬਿਨਾਂ ਵੀ ਨਹੀਂ ਸਰਨਾ ਭਾਈ, ਵਾਹਿਗੁਰੂ ਧਾਰਨ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਜਿਹੜੇ ਰੋਜ਼ ਹਾਜ਼ਰੀਆਂ ਭਰਨ ਵਾਲੇ ਬੈਠੇ ਹੋ, ਤੁਹਾਡੇ ਕਿਤੇ ਕੰਮ ਕਾਰ ਨਹੀਂ ਹੈ, ਤੁਸੀਂ ਕਿਤੇ ਵਿਹਲੇ ਰਹਿੰਦੇ ਹੋ, ਪਰ ਤੁਸੀਂ ਉਹ ਸਮਾਂ ਕੱਢਿਆ ਨਾ, ਉਸੇ ਕੰਮਕਾਰ ਦੇ ਵਿੱਚੋਂ, ਉਸੇ ਸਮੇਂ ਦੇ ਵਿੱਚੋਂ ਤੁਸੀਂ ਆਪਣੇ ਆਪ ਦੇ ਉੱਤੇ ਜ਼ੋਰ ਪਾਇਆ ਵੀ ਕੁਝ ਵੀ ਕਰਨਾ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹੁੰਚਣਾ ਹੈ, ਕੁਝ ਵੀ ਹੋ ਜੇ, ਲੇਟ ਵੀ ਹੋ ਜਾਵਾਂਗਾ, ਮੈਂ ਪਹੁੰਚਣਾ ਹੈ। ਜਦੋਂ ਇਹ ਬਿੱਧ ਬਣੀ ਤੇ ਉਹ ਬਿੱਧ ਸਾਨੂੰ ਲੈ ਕੇ ਆਈ। ਨਹੀਂ ਤੇ ਜਿਹੜੀ ਗੱਲ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਕਹਿੰਦੇ, ਬੜਿਆਂ ਦਾ ਸੁਪਨਾ ਹੀ ਰਹਿ ਗਿਆ ਵੀ ਅਸੀਂ ਵੀ ਪਾਠ ਕਰਨਾ। ਤੁਸੀਂ ਵੇਖੋ, ਮੈਂ ਕਿਸੇ ਵੱਲ ਇਸ਼ਾਰਾ ਨਹੀਂ ਕਰਦਾ, ਖਾਸ ਤੌਰ ਤੇ ਅੱਜ ਜਦੋਂ ਗੁਰਮੁਖੀ ਪੜ੍ਹਨ ਦੀ ਗੱਲ ਆਉਂਦੀ ਹੈ ਨਾ, ਚਲੋ ਜਿਹੜੇ ਸਿੱਖ ਗਏ ਵਾਹ ਭਲੀ, ਜਿਹੜੇ ਹਜੇ ਤੱਕ ਨਹੀਂ ਸਿੱਖੇ ਨਾ, ਉਹਨਾਂ ਦਾ ਬਚਪਨ ਤੋਂ ਲੈ ਕੇ ਬਜ਼ੁਰਗ ਹੋ ਗਏ, ਦਾੜ੍ਹੀ ਚਿੱਟੀ ਹੋ ਗਈ, ਅਜੇ ਤੱਕ ਵੀ ਸੁਪਨਾ ਰਹਿ ਗਿਆ ਵੀ ਸਿੱਖਾਂਗੇ। ਤੇ ਹੁਣ ਜਦੋਂ ਗੱਲ ਓੜਕ ਨੂੰ ਆ ਗਈ ਤੇ ਹੁਣ ਅਖੀਰ ਦੇ ਵਿੱਚ ਪਤਾ ਗੱਲ ਕੀ ਹੁੰਦੀ, ਚੱਲ ਛੱਡ ਪਰੇ, ਹੁਣ ਕੀ, ਹੁਣ ਤੇ ਲੰਘ ਗਈ ਹੈ, ਹੁਣ ਕੀ ਲੈਣਾ ਸਿੱਖ ਕੇ, ਹੁਣ ਤੇ ਗੁਜ਼ਰ ਗਈ ਹੈ। ਸੁਪਨਾ ਪਹਿਲਾਂ ਤੋਂ ਹੀ ਸੀ। ਕਿੰਨੇ ਨੇ ਜਿਨ੍ਹਾਂ ਨੇ ਇਹ ਸੁਪਨਾ ਵੇਖਿਆ ਸੀ ਵੀ ਅਸੀਂ ਸਹਿਜ ਪਾਠ ਕਰਾਂਗੇ ਜੀ, ਆਪ ਕਰਾਂਗੇ, ਸਮਾਂ ਆਏਗਾ, ਵੇਲ ਹੀ ਨਹੀਂ ਮਿਲੀ ਤੇ ਮਨ ਕੀ ਮਨ ਹੀ ਮਾਹਿ ਰਹੀ। ਕਿੰਨੇ ਦੁਨੀਆ ਦੇ ਵਿੱਚ ਸੁਪਨੇ ਲੈਂਦੇ ਲੈਂਦੇ ਤੁਰ ਗਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇਸ ਗੱਲ ਨੂੰ ਬੜੇ ਸੁੰਦਰ ਤਰੀਕੇ ਦੇ ਨਾਲ ਮਹਾਰਾਜ ਨੇ ਬਾਣੀ ਦੇ ਵਿੱਚ ਬਿਆਨ ਕੀਤਾ। ਬਾਬਾ ਕਬੀਰ ਸਾਹਿਬ ਜੀ ਦਾ ਬਚਨ ਹੈ। ਬਾਬਾ ਕਬੀਰ ਸਾਹਿਬ ਕਹਿੰਦੇ, ਇਨਸਾਨ ਜਾਗ, ਆਪਣੇ ਨਾਲ ਇੱਕ ਉਦਮ ਕਰ, ਆਪਣੇ ਨਾਲ ਇੱਕ ਵਾਅਦਾ ਕਰ। ਸਤਿਗੁਰੂ ਦੀ ਬਾਣੀ ਦੇ ਵਿੱਚ ਭਗਤ ਕਬੀਰ ਸਾਹਿਬ ਦਾ ਸ਼ਲੋਕ ਹੈ, ਕਬੀਰ ਕਾਲ ਕਰੰਤਾ ਅਭੈ ਕਰ।
ਨਾ ਟਾਲ, ਕੱਲ੍ਹ ਤੋਂ ਕਰਾਂਗੇ, ਨਹੀਂ ਨਹੀਂ, ਅਬੈ ਕਰ। ਮੈਂ ਪਿਛਲੇ ਦਿਨ ਬੇਨਤੀ ਕੀਤੀ ਸੀ, ਮਨ ਦੇ ਵਿੱਚ ਫੁਰਨਾ ਆਵੇ ਨਾ ਵੀ ਕੱਲ੍ਹ ਤੋਂ ਗੁਰਦੁਆਰੇ ਜਾਵਾਂਗੇ, ਤੇ ਮੈਂ ਉਦੋਂ ਬੇਨਤੀ ਕੀਤੀ ਸੀ ਕੱਲ੍ਹ ਨਾ ਛੱਡਿਓ, ਆ ਜਾਓ, ਕੱਲ੍ਹ ਦਾ ਕੱਲ੍ਹ ਵੇਖਾਂਗੇ। ਅਬ ਕਰਤਾ ਸੋਏ ਤਾਲ, ਕਰਾਂਗੇ ਹੁਣੇ ਕਰ। ਪਾਛੈ ਕਛੂ ਨਾ ਹੋਏਗੋ ਜੋ ਸਰ ਪੈ ਆਵੇ ਕਾਲ। ਜੇ ਟਾਲਦਾ ਰਿਹਾ ਤੇ ਇਸੇ ਤਰੀਕੇ ਨਾਲ ਟਲ ਜਾਣਾ ਤੇ ਮੌਤ ਸਿਰ ਤੇ ਆ ਕੇ ਖੜੀ ਹੋ ਜਾਣੀ ਹੈ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਤੂੰ ਟਾਲਮ ਟੋਲਾ ਕਰਦਾ ਜਾ ਰਿਹਾ ਤੇ ਤੇਰੀ ਉਮਰ ਇਸ ਤਰੀਕੇ ਦੇ ਨਾਲ ਘਟ ਰਹੀ ਹੈ ਜਿਵੇਂ ਘੜੇ ਦੇ ਵਿੱਚੋਂ ਪਾਣੀ ਘਟ ਰਿਹਾ ਹੋਵੇ। ਔਰ ਜਿਹੜੀ ਮੈਂ ਜਦੋਂ ਸਤਿਗੁਰੂ ਦੀ ਇਹ ਬਾਣੀ ਦੇ ਵਿਚਾਰ ਸ਼ੁਰੂ ਕੀਤੀ, ਤਕਰੀਬਨ ਅਸੀਂ ਰੋਜ਼ ਇਹ ਗੱਲ ਕਰ ਰਹੇ ਹਾਂ, ਸਤਿਗੁਰੂ ਤਾਂ ਹੀ ਸਾਨੂੰ ਡੇਲੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਇਹ ਸਮਝਾ ਰਹੇ ਆ ਵੀ ਤੇਰੇ ਕੋਲ ਸਮਾਂ ਬੜਾ ਥੋੜ੍ਹਾ, ਤੇਰੇ ਕੋਲ ਬਹੁਤ ਘੱਟ ਸਮਾਂ ਹੈ, ਤੂੰ ਇਸ ਗੱਲ ਨੂੰ ਟਾਲਦਾ ਜਾਏਗਾ, ਟਾਲਦਾ ਜਾਏਗਾ। ਤੇ ਭਗਤ ਕਬੀਰ ਸਾਹਿਬ ਦਾ ਸਾਹਿਬ ਦਾ ਇੱਕ ਬੜਾ ਪਿਆਰਾ ਬਚਨ ਹੈ, ਇੱਕ ਦਿਨ ਉਹ ਆਏਗਾ ਜਦੋਂ ਤੇਰੇ ਦਰਵਾਜ਼ੇ ਤੇ ਅੱਗ ਬਲ ਰਹੀ ਹੋਏਗੀ। ਹੁਣ ਦਰਵਾਜ਼ੇ ਤੇ ਅੱਗ ਬਲਣ ਦਾ ਭਾਵ, ਚਲੋ ਭਗਤ ਕਬੀਰ ਸਾਹਿਬ ਦਾ ਇਹ ਬਚਨ, ਇਹਦੇ ਨਾਲ ਦਾ ਭਾਈ ਗੁਰਦਾਸ ਜੀ ਦਾ ਇੱਕ ਕਵਿਤ ਹੈ। ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਘਰ ਲਾਗੈ ਆਗ ਜਾਗ ਕੂਆ ਖੋਦਿਓ ਚਾਹੈ, ਕਾਰਜ ਨਾ ਸਿੱਧ ਹੋਏ ਰੋਏ ਪਛੁਤਾਈਐ। ਜੈਸੇ ਤੋ ਸੰਗਰਾਮ ਸਮੈ ਸਿੱਖਿਓ ਚਾਹੈ ਵੀਰ ਵਿਦਿਆ, ਅਨਿੱਥਾ ਉਦਮ ਜੈਤ ਪਦਵੀ ਨਾ ਪਾਵਈ। ਉਹਨਾਂ ਤਿੰਨ ਉਦਾਹਰਨਾਂ ਦਿੱਤੀਆਂ। ਕਹਿੰਦੇ ਕਿਸੇ ਦੇ ਘਰ ਨੂੰ ਅੱਗ ਲੱਗੀ, ਉਹਨੇ ਪਹਿਲਾਂ ਕੋਈ ਉਦਮ ਨਹੀਂ ਕੀਤਾ ਵੀ ਜੇ ਘਰ ਨੂੰ ਅੱਗ ਲੱਗੀ ਤੇ ਕੀ ਕਰਾਂਗਾ, ਨਾ ਕੋਈ ਪਾਣੀ ਦਾ। ਤੇ ਜਦੋਂ ਕਿਤੇ ਅੱਗ ਲੱਗੀ ਤੇ ਉਹ ਬੰਦਾ ਕਹਿੰਦਾ ਮੈਂ ਪਹਿਲਾਂ ਖੂਹ ਪੁੱਟਾਂਗਾ ਤੇ ਫਿਰ ਅੱਗ ਬੁਝਾਵਾਂਗਾ। ਬੰਦੇ ਨੇ ਸਾਰੀ ਜ਼ਿੰਦਗੀ ਕਰਦਾ ਰਿਹਾ, ਸਬਰ ਦਾ ਕਦੇ ਸੋਚਿਆ ਹੀ ਨਹੀਂ ਵੀ ਜੀਵਨ ਦੇ ਵਿੱਚ ਜੇ ਕਿਤੇ ਲਾਲਚ ਆਇਆ ਤੇ ਸਬਰ ਵੀ ਹੋਣਾ ਜ਼ਰੂਰੀ ਹੈ। ਜਦੋਂ ਚਾਰੇ ਪਾਸੇ ਤੋਂ ਲਾਲਚ ਨੇ ਘੇਰ ਲਿਆ ਤੇ ਫਿਰ ਮਹਾਰਾਜ ਨੇ ਸਾਨੂੰ ਸਮਝਾਇਆ। ਬੜੇ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਮਨ ਦੇ ਵਿੱਚ ਬੜੇ ਸਾਰੇ ਫੁਰਨੇ ਬਣਾਏ, ਬੜੇ ਸਾਰੇ ਸਾਰੇ ਖਿਆਲ ਬਣਾਏ, ਧਰਮ ਦੇ ਨਾਲ ਜੁੜਨਾ ਚਾਹਿਆ, ਪਰ ਉਹ ਮਨ ਦੀਆਂ ਗੱਲਾਂ ਮਨ ਦੇ ਵਿੱਚ ਰਹਿ ਗਈਆਂ, ਉਹਨਾਂ ਨੂੰ ਪ੍ਰੈਕਟੀਕਲ ਕਰ ਹੀ ਨਹੀਂ ਪਾਏ।
ਸਤਿਗੁਰੂ ਨੇ ਇਹਦੇ ਬਾਰੇ ਉਹ ਇੱਕ ਹੋਰ ਬਚਨ ਸਤਿਗੁਰੂ ਨੇ ਆਪਣੀ ਬਾਣੀ ਦੇ ਵਿੱਚ ਸਾਂਝਾ ਕੀਤਾ। ਮਹਾਰਾਜ ਕਹਿੰਦੇ ਮਨ ਨਾ ਮਾੜੇ ਕੰਮਾਂ ਨੂੰ ਬੜੀ ਛੇਤੀ ਹਾਮੀ ਭਰਦਾ, ਬੜੀ ਛੇਤੀ ਅੱਗੇ ਵੱਧਦਾ। ਸਤਿਗੁਰੂ ਦੀ ਬਾਣੀ ਨੇ ਬਖਸ਼ਿਸ਼ ਕੀਤੀ। ਸਾਹਿਬ ਕਹਿੰਦੇ ਚੰਗਿਆਈ ਆਲਖ ਕਰੇ, ਬੁਰਿਆਈ ਹੋਵੇ ਸ਼ੇਰ। ਬੰਦਾ ਚੰਗੇ ਕੰਮ ਕਰਨ ਨੂੰ ਆਲਸ ਕਰਦਾ। ਤੁਸੀਂ ਕਦੇ ਸੋਚਿਓ ਵੀ ਜੇ ਅੰਮ੍ਰਿਤ ਵੇਲੇ ਉੱਠਣਾ ਹੋਵੇ ਨਾ, ਗੁਰਦੁਆਰਾ ਸਾਹਿਬ ਆਉਣ ਵਾਸਤੇ ਤੇ ਪਾਠ ਕਰਨ ਵਾਸਤੇ ਉੱਠਣਾ ਹੋਵੇ, ਤੇ ਮਨ ਆਲਸ ਕਰਦਾ। ਤੇ ਉਹੀ ਬੰਦਾ ਸਵੇਰੇ ਕਿਤੇ ਜਾਣ ਦੇ ਵਾਸਤੇ ਉੱਠਣਾ ਹੋਵੇ, ਕਿਤੇ ਘੁੰਮਣ ਦੇ ਵਾਸਤੇ ਜਾਣਾ ਹੋਵੇ, ਬਿਲਕੁਲ ਆਲਸ ਨਹੀਂ ਕਰਦਾ। ਇਹਨੂੰ ਸਤਿਗੁਰੂ ਦੀ ਬਾਣੀ ਨੇ ਬਖਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਮਾੜੇ ਕੰਮ ਵਾਸਤੇ ਤੇ ਸ਼ੇਰ ਹੈ, ਮਾੜੇ ਕੰਮ ਵਾਸਤੇ ਨਹੀਂ ਰੁਕਦਾ ਇਹ। ਇਹ ਪੂਰੀ ਰਾਤ ਇਹਨੂੰ ਜਗਾ ਲਓ, ਇਹਨੂੰ ਕੋਈ ਪਰਵਾਹ ਨਹੀਂ। ਪੂਰੀ ਰਾਤ ਇਹ ਪੱਬਾਂ ਕਲੱਬਾਂ ਦੇ ਵਿੱਚ ਨੱਚ ਸਕਦਾ ਹੈ, ਪੂਰੀ ਰਾਤ ਇਹ ਨਸ਼ੇ ਕਰ ਸਕਦਾ ਹੈ, ਇਹ ਇੱਕ ਹਫ਼ਤਾ ਸਵੇਰੇ ਨਹੀਂ ਉੱਠ ਸਕਦਾ। ਇਹ ਪੂਰੀ ਰਾਤ ਸਵੇਰੇ ਵਾਪਸ ਆਏਗਾ, ਇਹਨੂੰ ਕੋਈ ਪਰਵਾਹ ਨਹੀਂ। ਤੇ ਇਹਨੂੰ ਕਹੋ ਵੀ ਇੱਕ ਦਿਨ ਪੂਰੀ ਰਾਤ ਸੋ ਕੇ ਸਵੇਰੇ ਉੱਠ ਜਾ, ਉਦੋਂ ਆਲਸ ਹੈ। ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਇਆ। ਮਾੜੇ ਕੰਮ ਕਰਨ ਦੇ ਵਾਸਤੇ ਬੰਦਾ ਜਾਗ ਕੇ ਜਾਗਦਾ ਰਿਹਾ। ਤੇ ਜਦੋਂ ਜਾਗਣ, ਇਹ ਵੀ ਸਾਡਾ ਪੁੱਠਾ ਕੰਮ ਹੋ ਗਿਆ ਨਾ ਜੀ, ਸਾਡੇ ਸਮਾਜ ਦਾ ਇਹ ਬੜਾ ਵੱਡਾ ਪੁੱਠਾ ਕੰਮ ਹੈ। ਸਤਿਗੁਰੂ ਦੀ ਬਾਣੀ ਨੇ ਜਿਹੜਾ ਕਿਹਾ ਨਾ ਵੀ ਜਦੋਂ ਸਾਡਾ ਜਾਗਣ ਦਾ ਸਮਾਂ ਆ, ਉਦੋਂ ਤਾਂ ਅਸੀਂ ਲੰਮੀਆਂ ਪਸਾਰ ਕੇ ਸੁੱਤੇ ਹੁੰਦੇ ਹਾਂ ਤੇ ਬੜੇ ਮਾਣ ਦੇ ਨਾਲ ਕਹਿੰਦੇ ਸਾਡਾ ਜੇ ਜੀ ਰੂਟੀਨ ਹੀ ਬਣ ਗਿਆ, ਅਸੀਂ ਦੋ ਵਜੇ ਤੋਂ ਪਹਿਲਾਂ ਨਹੀਂ ਸੌਂਦੇ। ਬੜੇ ਮਾਣ ਦੀ ਗੱਲ ਹੈ ਤੁਹਾਡੀ, ਅਵਾਰਡ ਮਿਲਣਾ ਚਾਹੀਦਾ ਨਾ। ਫਿਰ ਸਿੱਖ ਦਾ ਤੇ ਉੱਠਣ ਦਾ ਟਾਈਮ ਹੈ ਉਹ। ਤੇ ਫਿਰ ਉੱਠ ਕੇ ਕਹਿੰਦੇ ਵੀ ਸਾਡਾ ਨਾ ਦਿਮਾਗ ਬੜਾ ਸੁੰਨ ਰਹਿੰਦਾ ਹੈ ਜੀ, ਟੈਨਸ਼ਨਾਂ ਬੜੀਆਂ ਰਹਿੰਦੀਆਂ ਜੀ, ਸਮਝ ਹੀ ਨਹੀਂ ਆਉਂਦੀ ਕੀ ਕਰੀਏ। ਜਦੋਂ ਸਮਝਣ ਦੀ ਵੇਲ ਹੈ, ਜਦੋਂ ਮੱਤ ਮਿਲਣ ਦਾ ਵੇਲਾ, ਉਦੋਂ ਤੁਸੀਂ ਲੰਮੀਆਂ ਪਸਾਰ ਕੇ ਸੁੱਤੇ ਹੁੰਦੇ ਹੋ।
ਸਾਹਿਬ ਨੇ ਸਾਨੂੰ ਇਹ ਸਮਝਾਇਆ, ਮਹਾਰਾਜ ਕਹਿੰਦੇ ਮਨ ਦੇ ਫੁਰਨਿਆਂ ਦੇ ਉੱਪਰ ਕਾਬੂ ਕਰਕੇ ਜੋ ਚੰਗਾ ਫੁਰਨਾ ਮਨ ਦਾ ਆ ਰਿਹਾ ਹੈ ਉਹਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਕੇ ਚੰਗੇ ਪਾਸੇ ਮਨ ਨੂੰ ਜੋੜ। ਸਾਹਿਬ ਨੇ ਬਖਸ਼ਿਸ਼ ਕੀਤੀ, ਨਾ ਹਰ ਭਜੇ ਨਾ ਤੀਰਥ ਸੇਵੇ। ਪੂਰੀ ਜ਼ਿੰਦਗੀ ਦੇ ਵਿੱਚ ਨਾ ਤੇ ਪਰਮਾਤਮਾ ਦੀ ਸਿਮਰਨ ਕੀਤਾ, ਨਾ ਨਾਮ ਦੇ ਨਾਲ ਜੁੜਿਆ, ਚੋਟੀ ਕਾਲ ਗਹੀ, ਸਿਰ ਤੇ ਆ ਕੇ ਮੌਤ ਆ ਕੇ ਬਹਿ ਗਈ। ਅੱਗੇ ਬਖਸ਼ਿਸ਼ ਕੀਤੀ, ਦਾਰਾ ਮੀਤ ਪੂਤ ਰਥ ਸੰਪਤ। ਦਾਰਾ ਦਾ ਅਰਥ ਇਸਤਰੀ, ਮੀਤ ਦਾ ਅਰਥ ਦੋਸਤ, ਪੂਤ ਪੁੱਤਰ, ਰਥ ਸਾਧਨ, ਸੰਪਤੀ ਧਨ। ਅੱਗੇ ਹੈ ਪੂਰਨ ਸਭ ਮਹੀ। ਸਭ ਮਹੀ ਦਾ ਅਰਥ ਸਾਰੀ ਧਰਤੀ। ਪਹਿਲਾਂ ਮਹਾਰਾਜ ਨੇ ਪਦਾਰਥ ਗਿਣਵਾਏ, ਤੇਰੇ ਰਿਸ਼ਤੇ, ਤੇਰੇ ਸਾਕ ਸੰਬੰਧੀ, ਤੇਰਾ ਧਨ ਦੌਲਤ। ਜੇ ਤਾਂ ਸਾਰੀ ਧਰਤੀ ਵੀ ਗਿਣ ਲੈਣਾ ਤੇ ਹਜ਼ੂਰ ਕਹਿੰਦੇ ਅਵਰ ਸਗਲ ਮਿੱਥਿਆ ਇਹ ਜਾਣੋ। ਤੂੰ ਇਹ ਗੱਲ ਸਮਝ ਲੈ, ਜੋ ਕੁਝ ਵੀ ਤੇਰੇ ਕੋਲ ਹੈ ਨਾ ਇਹ ਮਿੱਥਿਆ, ਇਹਨੇ ਤੇਰਾ ਸਾਥ ਛੱਡਣਾ ਹੈ, ਇਹ ਸਥਿਰ ਨਹੀਂ ਹੈ। ਇਹ ਸਾਰੀਆਂ ਚੀਜ਼ਾਂ ਤੇਰੇ ਤੋਂ ਦੂਰ ਹੋ ਜਾਣਗੀਆਂ। ਤੇ ਸਹੀ ਕੀ ਹੈ? ਭਜਨ ਰਾਮ ਕੋ ਸਹੀ, ਜਿਹਦੇ ਪਾਸੇ ਮੇਰਾ ਮਨ ਨਹੀਂ ਜੁੜਦਾ, ਜਿਸ ਰਾਹ ਵਾਲੇ ਪਾਸੇ ਜਾਣ ਨੂੰ ਮੇਰਾ ਮਨ ਮੰਨਦਾ ਹੀ ਨਹੀਂ, ਉਹ ਸਹੀ ਹੈ। ਤੇ ਜਿਹੜਾ ਗਲਤ ਰਾਹ ਹੈ, ਵਿੰਗਾ ਰਾਹ ਹੈ, ਟੇਢਾ ਰਾਹ ਹੈ, ਜਿਹੜਾ ਮੇਰੇ ਜੀਵਨ ਨੂੰ ਬਰਬਾਦੀ ਵਾਲੇ ਪਾਸੇ ਲੈ ਕੇ ਜਾ ਰਿਹਾ, ਮੇਰੇ ਜੀਵਨ ਨੂੰ ਖੁਆਰੀ ਵਾਲੇ ਪਾਸੇ ਲੈ ਕੇ ਜਾ ਰਿਹਾ, ਉਸ ਪਾਸੇ ਜਾਣ ਨੂੰ ਤਿਆਰ ਹੈ। ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ, ਅਵਰ ਸਗਲ ਮਿੱਥਿਆ ਇਹ ਜਾਣੋ ਭਜਨ ਰਾਮ ਕੋ ਸਹੀ। ਫਿਰਤ ਫਿਰਤ ਬਹੁਤੈ ਜਗ ਹਾਰਿਓ ਮਾਨਸ ਦੇਹ ਲਈ। ਮਹਾਰਾਜ ਕਹਿੰਦੇ ਜਿਹੜੀ ਦੇਹੀ ਪ੍ਰਾਪਤ ਹੋਈ ਹੈ ਨਾ, ਇਹ ਬੜੀ ਕੀਮਤੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਬਾਰ-ਬਾਰ ਇਹ ਸਮਝਾਇਆ, ਇਹ ਜੀਵਨ ਬੜਾ ਕੀਮਤੀ ਹੈ, ਬੜਾ ਅਮੋਲਕ ਹੈ, ਇਹ ਹੀਰਾ ਹੈ, ਇਹ ਸਾਰਿਆਂ ਨੂੰ ਨਹੀਂ ਮਿਲਦਾ। ਪਰ ਜੇ ਤੈਨੂੰ ਮਿਲਿਆ ਤੂੰ ਇਹਦੇ ਨਾਲ ਕੁਝ ਸਵਾਰ ਲੈ ਨਾ, ਤੂੰ ਇਹਦੇ ਨਾਲ ਆਪਣੇ ਜੀਵਨ ਨੂੰ ਚੰਗੇ ਪਾਸੇ ਜੋੜ। ਫਿਰਤ ਫਿਰਤ ਬਹੁਤੈ ਜਗ ਹਾਰਿਓ ਮਾਨਸ ਦੇਹ ਲਈ। ਤੇ ਕਰਨਾ ਕੀ ਹੈ? ਨਾਨਕ ਕਹਿਤ ਮਿਲਨ ਕੀ ਬਰੀਆ। ਤੇਰੇ ਕੋਲ ਬੜੇ ਮੌਕੇ ਨੇ, ਤੇਰੇ ਕੋਲ ਮੌਕਾ ਹੈ ਰੱਬ ਨੂੰ ਮਿਲਣ ਦਾ।
ਤੇ ਇਸ ਜੇ ਤੈਨੂੰ ਇਹ ਸਮਾਂ ਮਿਲਿਆ, ਔਸਰ ਮਿਲਿਆ, ਜਿਹਨੂੰ ਸਤਿਗੁਰੂ ਕਹਿੰਦੇ ਇਹੀ ਤੇਰੀ ਔਸਰ, ਇਹੀ ਤੇਰੀ ਬਾਰ, ਘਟ ਭੀਤਰ ਤੂੰ ਦੇਖ ਮੁਰਾਰ। ਇਹ ਤੇਰੇ ਕੋਲ ਸਮਾਂ ਹੈ ਔਰ ਸਮਾਂ ਲੰਘਣ ਤੋਂ ਬਾਅਦ ਕੁਝ ਨਹੀਂ ਆਏਗਾ। ਸਤਿਗੁਰੂ ਦੀ ਬਾਣੀ ਦਾ ਇੱਕ ਬਚਨ ਪੜ੍ਹਦੇ ਹਾਂ, ਜਿੱਥੇ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਜਦੋਂ ਸਮਾਂ ਹੋਵੇ ਨਾ ਤੇ ਸਮੇਂ ਸਿਰ ਪਾਇਆ ਹੋਇਆ ਬੀਜ ਫਸਲ ਦਿੰਦਾ ਹੈ। ਜੇ ਬੀਜ ਸਮੇਂ ਸਿਰ ਨਾ ਪਾਇਆ ਜਾਏ, ਸਮਾਂ ਲੰਘਣ ਤੋਂ ਬਾਅਦ ਪਾਇਆ ਜਾਏ ਤੇ ਬੀਜ ਦਾ ਵੀ ਨਾਸ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਅਬ ਕਲੂ ਆਇਓ ਰੇ, ਇੱਕ ਨਾਮ ਬੋਵੋ ਬੋਵੋ। ਹੁਣ ਤੇਰੇ ਕੋਲ ਸਮਾਂ ਹੈ, ਰੁੱਤ ਹੈ, ਤੇ ਹਿੰਮਤ ਕਰਕੇ, ਮਿਹਨਤ ਕਰਕੇ, ਆਪਣੇ ਮਨ ਨੂੰ ਪੱਧਰਾ ਕਰਕੇ, ਨਾਮ ਦੇ ਨਾਲ ਸਿੰਚ ਕੇ ਇਹਦੇ ਵਿੱਚ ਪਰਮਾਤਮਾ ਦੀ ਭਗਤੀ ਦਾ ਬੀਜ ਪਾ ਲੈ। ਜੇ ਸਮਾਂ ਲੰਘ ਗਿਆ, ਅੰਨ ਰੁੱਤ ਨਾਹੀ ਨਾਹੀ, ਮਤ ਭਰਮ ਭੁੱਲੋ ਭੁੱਲੋ। ਜੇ ਸਮਾਂ ਲੰਘ ਗਿਆ, ਸਮਾਂ ਲੰਘਣ ਤੋਂ ਬਾਅਦ ਜੇ ਤੂੰ ਕੋਸ਼ਿਸ਼ ਕਰੇ ਵੀ ਮੈਂ ਮੁੜ ਇਹਨੂੰ ਹਰਾ ਭਰਾ ਕਰ ਲਵਾਂਗਾ, ਨਹੀਂ, ਇਹ ਤੇ ਸਮਾਂ ਸੀ, ਇਹ ਤੇ ਮੌਕਾ ਸੀ। ਹੁਣ ਇਹ ਜਿਹੜਾ ਸਾਡੇ ਕੋਲ ਜੀਵਨ ਹੈ ਨਾ, ਇਹ ਮੌਕਾ ਹੈ ਜੀ, ਜਿਹਨੂੰ ਸਤਿਗੁਰੂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਅਸੀਂ ਪਾਵਨ ਬਚਨ ਪੜ੍ਹਦੇ ਹਾਂ ਸੋਦਰ ਦੀ ਪਾਣੀ ਪਾਵਨ ਬਾਣੀ ਦੇ ਵਿੱਚ, ਤੇ ਮਹਾਰਾਜ ਨੇ ਸਮਝਾਇਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ, ਇਹ ਮੌਕਾ ਰੱਬ ਨੂੰ ਮਿਲਣ ਦਾ ਸੀ, ਇਹ ਸਮਾਂ ਰੱਬ ਦੇ ਨੇੜੇ ਹੋਣ ਦਾ ਸੀ, ਤੇ ਨੇੜੇ ਤੇ ਕੀ ਹੋਣਾ, ਤੂੰ ਤੇ ਦੂਰੀ ਹੋਰ ਵਧਾ ਲਈ ਹੈ। ਤੂੰ ਜਿੰਨਾ ਨੇੜੇ ਹੋਣਾ ਚਾਹੁੰਦਾ ਸੀ, ਆਪਣੇ ਆਪ ਨੂੰ ਨੇੜੇ ਕਰਨਾ ਚਾਹੁੰਦਾ ਸੀ, ਨੇੜੇ ਦੀ ਵਜ੍ਹਾ ਤੂੰ ਵੇਖ ਤੇਰਾ ਸਫ਼ਰ ਹੋਰ ਲੰਮਾ ਹੋ ਗਿਆ। ਤੂੰ ਉਹ ਰੱਬੀ ਅਹਿਸਾਸ ਤੋਂ ਜਿੰਨਾ ਨੇੜੇ ਹੋਣਾ ਸੀ, ਓਨਾ ਦੂਰ ਹੋ ਗਿਆ। ਇਸ ਦੇਹੀ ਦਾ ਲਾਭ ਹੀ ਇਹ ਹੈ, ਸਾਡੇ ਕੋਲ ਕਿੰਨਾ ਕੁਝ ਹੈ ਜੀ, ਜੋ ਸਤਿਗੁਰੂ ਨੇ ਤਾਂ ਹੀ ਨਾ ਬਾਣੀ ਦੇ ਵਿੱਚ ਬੰਦੇ ਨੂੰ ਸਰਦਾਰ ਆਖਿਆ। ਸਾਡੀਆਂ ਘਾਟਾਂ ਹੀ ਨਹੀਂ ਪੂਰੀਆਂ ਹੁੰਦੀਆਂ। ਮਹਾਰਾਜ ਨੇ ਸਭ ਕੁਝ ਦਿੱਤਾ, ਤੇਰੇ ਕੋਲ ਜ਼ੁਬਾਨ, ਤੇਰੇ ਕੋਲ ਚੰਗੇ ਹੱਥ ਪੈਰ, ਘਰ ਪਰਿਵਾਰ, ਸਭ ਕੁਝ ਹੈ। ਤੇ ਸਾ ਇਹਨਾਂ ਸਾਰਿਆਂ ਦੇ ਨਾਲ ਰਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਂਦਿਆਂ ਹੋਇਆਂ ਪਰਮਾਤਮਾ ਦੀ ਭਗਤੀ ਵਾਲੇ ਪਾਸੇ ਜੁੜਨਾ, ਇਬਾਦਤ ਵਾਲੇ ਪਾਸੇ ਜੁੜਨਾ।
ਸਤਿਗੁਰੂ ਨੇ ਉਹਨੂੰ ਹੀ ਫਿਰ ਕਿਹਾ ਵੀ ਜਿਹੜਾ ਇਸ ਜੀਵਨ ਦੇ ਵਿੱਚ ਪਰਮਾਤਮਾ ਦੇ ਨਾਮ ਵਾਲੇ ਪਾਸੇ ਜੁੜ ਕੇ ਜੋ ਕੁਝ ਚੰਗੇ ਫੁਰਨੇ ਨੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲਾ ਕੇ ਤੇ ਆਪਣੇ ਜੀਵਨ ਨੂੰ ਚੰਗੇ ਪਾਸੇ ਜੋੜ ਗਿਆ, ਸਤਿਗੁਰੂ ਕਹਿੰਦੇ ਉਹ ਇਸ ਦੁਨੀਆ ਦੇ ਵਿੱਚ ਆਇਆ ਹੋਇਆ ਸਫਲ ਹੈ। ਕਿਉਂਕਿ ਮੈਂ ਬੇਨਤੀ ਕਰਕੇ ਸਮਾਪਤੀ ਕਰਾਂ, ਹਕੀਕਤ ਕੀ ਹੈ, ਅਸੀਂ ਜਦੋਂ ਦੇ ਗੁਰਬਾਣੀ ਦੇ ਨਾਲੋਂ ਟੁੱਟੇ ਨਾ ਤੇ ਸਾਨੂੰ ਆਪਣੇ ਜੀਵਨ ਦਾ ਮਕਸਦ ਕੁਝ ਹੋਰ ਲੱਗ ਲੱਗਣ ਲੱਗ ਪਿਆ। ਤੁਸੀਂ ਦੁਨੀਆ ਦੇ ਵਿੱਚ ਕਿਸੇ ਵੀ ਬੰਦੇ ਨੂੰ ਪੁੱਛੋ ਕੀ ਚਾਹੁੰਦੇ ਹੋ ਜੀਵਨ ਦੇ ਵਿੱਚ, ਪਹਿਲੀ ਗੱਲ ਤੇ ਕਿਸੇ ਬੰਦੇ ਦੀ ਕਦੇ ਡਿਮਾਂਡ ਪੂਰੀ ਨਹੀਂ ਹੋਈ, ਕਦੇ ਨਹੀਂ ਬੰਦੇ ਨੇ ਕਿਹਾ ਵੀ ਰੱਜ ਗਿਆ, ਬਹੁਤ ਕੁਝ ਹੋ ਗਿਆ। ਬਹੁਤ ਘੱਟ ਇਨਸਾਨ ਇਹੋ ਜਿਹੇ ਨੇ ਜਿਹੜੇ ਇਹ ਗੱਲ, ਜਿਨ੍ਹਾਂ ਦੀ ਜ਼ੁਬਾਨ ਤੋਂ ਇਹ ਗੱਲ ਸੁਣਨ ਨੂੰ ਮਿਲਦੀ ਹੈ ਵੀ ਰੱਬ ਨੇ ਬੜਾ ਕੁਝ ਦੇ ਦਿੱਤਾ, ਹੁਣ ਗੁਰੂ ਕਿਰਪਾ ਕਰੇ ਆਪਣੀ ਬੰਦਗੀ ਦੀ ਦਾਤ ਝੋਲੀ 'ਚ ਪਾਏ, ਬਥੇਰਾ ਜੀਵਨ ਹੰਢਾ ਲਿਆ, ਗੁਰੂ ਕਿਰਪਾ ਕਰੇ ਜਿੰਨਾ ਰਹਿੰਦਾ ਆਪਣੇ ਨਾਲ ਜੋੜ ਕੇ ਗੁਜ਼ਾਰ ਲੈ। ਨਹੀਂ, ਸਾਡੀਆਂ ਤੇ ਦੂਜੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਸਾਡੀਆਂ ਤੇ ਲਿਸਟਾਂ ਬੜੀਆਂ ਲੰਬੀਆਂ ਨੇ ਹਜੇ। ਭਜਨ ਬੰਦਗੀ ਵਾਲੇ ਪਾਸੇ ਤੇ ਅਸੀਂ ਕਹਿੰਦੇ ਬਾਅਦ ਚ ਆਵਾਂਗੇ, ਉਸ ਪਾਸੇ ਧਿਆਨ ਨਹੀਂ। ਸਤਿਗੁਰੂ ਨੇ ਕੰਮਕਾਰ ਕਰਨ ਤੋਂ ਨਹੀਂ ਰੋਕਿਆ ਸਾਨੂੰ, ਧੰਦਿਆਂ ਤੋਂ ਨਹੀਂ ਰੋਕਿਆ, ਸਭ ਕੁਝ ਕਰਨਾ, ਜਿੱਥੇ ਉਹ ਕੁਝ ਕਰਨਾ ਉੱਥੇ ਅਸਲੀ ਆਪਣੇ ਜੀਵਨ ਨੂੰ ਸਫਲ ਬਣਾਉਣਾ, ਮਕਸਦ ਚੇਤਾ ਰੱਖਣਾ ਬੜਾ ਜ਼ਰੂਰੀ ਹੈ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ। ਅੱਜ ਦਾ ਇਹ ਸ਼ਬਦ ਜਿਹੜਾ ਅਸੀਂ ਵਿਚਾਰਿਆ, ਇਹ ਸੋਰਠ ਰਾਗ ਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦੂਜਾ ਸ਼ਬਦ ਹੈ ਜੀ। ਅਗਲੇ ਸ਼ਬਦ ਆਪਾਂ ਲੜੀਵਾਰ ਅਗਲੇ ਦੀਵਾਨਾਂ ਦੇ ਅੰਦਰ ਵਿਚਾਰਾਂਗੇ। ਕੱਲ ਭਗਤ ਕਬੀਰ ਸਾਹਿਬਾਨ ਦਾ ਪ੍ਰਕਾਸ਼ ਪੁਰਬ ਹੈ, ਸੋ ਕੱਲ ਦੇ ਦੀਵਾਨਾਂ ਦੇ ਅੰਦਰ ਅਸੀਂ ਕੋਸ਼ਿਸ਼ ਕਰਾਂਗੇ ਭਗਤ ਕਬੀਰ ਸਾਹਿਬ ਜੀ ਦੇ ਜੀਵਨ ਨੂੰ ਵਿਚਾਰਾਂਗੇ। ਇਹ ਸ਼ਬਦ ਦੀ ਲੜੀ ਅਸੀਂ ਅਗਲੇ ਦੀਵਾਨਾਂ ਤੋਂ ਫਿਰ ਸ਼ੁਰੂ ਕਰਨ ਦਾ ਯਤਨ ਕਰਾਂਗੇ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।